ਪ੍ਰੈਸ ਕਾਨਫਰੰਸ ਹੈ, ਇਹ ਅਸੀਂ ਕਰ ਰਹੇ ਹਾਂ ਮੁਕੱਦਮਾ ਨੰਬਰ ਚਾਲੀ ਦੇ ਵਿੱਚ ਜਿਹੜੀ ਹੈਗੀ ਸਾਡੇ ਤਿੰਨ ਸੌ ਉਨਾਸੀ ਵੀ ਹੋਈ ਸੀਗੀ ਥਾਣਾ ਛੇਹਰਟੇ ਦੇ ਵਿੱਚ ਛੱਬੀ ਦੋ ਦੋ ਹਜ਼ਾਰ ਚੌਵੀ ਨੂੰ ਰਾਤ ਸਾਢੇ ਦਸ ਦੇ ਕਰੀਬ ਜਿਹੜੇ ਸੀਗੇ ਦੋ ਅਨਨੋਨ ਜਿਹੜੇ ਅਣਪਛਾਤੇ, ਚਾਰ ਅਣਪਛਾਤੇ ਵਿਅਕਤੀ ਜਿਹੜੇ ਮੋਟਰਸਾਈਕਲਾਂ ਤੇ ਆਏ ਤੇ ਸੀਗੇ ਤੇ ਉਹਨਾਂ ਨੇ ਆ ਕੇ ਘਰ ਵੜ ਕੇ ਜਿਹੜੀ ਸੀਗੀ ਇਹ ਚੋਰੀ ਕੀਤੀ ਸੀਗੀ, ਮਤਲਬ ਕਿ ਸਨੈਚਿੰਗ ਕੀਤੀ ਸੀਗੀ। ਇਹਨਾਂ ਬੜਾ ਦਹਿਸ਼ਤ ਦਾ ਮਾਹੌਲ ਬਣ ਗਿਆ ਸੀ ਕਿਉਂਕਿ ਰਾਤ ਦਾ ਵੇਲਾ ਸੀ ਔਰ ਘਰ ਦੇ ਵਿੱਚ ਵੜ ਕੇ ਜਿਹੜਾ ਇਹਨਾਂ ਨੇ ਇਹ ਵਾਰਦਾਤ ਕੀਤੀ ਸੀ। ਇਹਦੇ ਵਿੱਚ ਸਾਡੇ ਐਸ ਐਚ ਓ ਸਾਹਿਬ ਜਿਹੜੇ ਹੈਗੇ ਨੇ ਛੇਹਰਟੇ ਦੇ, ਕਪਿਲ ਕੌਸ਼ਲ ਜੀ ਇੰਸਪੈਕਟਰ ਸਾਹਿਬ, ਇਹਨੇ ਬਹੁਤ ਮਿਹਨਤ ਕਰਕੇ ਜਿਹੜੇ ਦੋ ਦੋਸ਼ੀ ਪਰਮਜੀਤ ਸਿੰਘ ਤੇ ਇਕਬਾਲ ਸਿੰਘ ਜਿਹੜੇ ਸੀਗੇ, ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਇਹਨਾਂ ਦੇ ਕੋਲੋਂ ਇੱਕ ਜਿਹੜਾ ਹੈਗਾ ਮੋਬਾਈਲ ਜਿਹੜਾ ਖੋਹ ਕੀਤਾ ਸੀ ਉਹ, ਔਰ ਇੱਕ ਚੋਰੀ ਦਾ ਜਿਹੜਾ ਸੀਗਾ ਉਹਦੇ ਵਿੱਚ ਪਲੈਟੀਨਾ ਜਿਹੜਾ ਮੋਟਰਸਾਈਕਲ ਵਰਤਿਆ ਗਿਆ ਸੀਗਾ ਉਹ, ਤੇ ਵਾਰਦਾਤ ਜਿਹੜਾ ਉਹ ਖੋਹ ਕੀਤਾ ਸੀਗਾ ਮੋਟਰਸਾਈਕਲ, ਉਹ ਵੀ ਇਹਨਾਂ ਨੇ ਰਿਕਵਰ ਕਰ ਲਿਆ। ਸੋ ਇਸ ਤਰ੍ਹਾਂ ਦੋ ਮੋਟਰਸਾਈਕਲ ਤੇ ਜਿਹੜੇ ਮੋਬਾਈਲ ਰਿਕਵਰ ਸੀਗਾ ਉਹ ਵੀ ਇਹਦੇ ਵਿੱਚੋਂ ਕਰ ਲਿਆ ਤੇ ਦੋ ਵਿਅਕਤੀਆਂ ਨੂੰ ਜਿਹਦੇ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ।
ਹੋਰ ਵੀ ਕੁਝ ਬਰਾਮਦ ਹੋਇਆ ਜਾਂ ਚੋਰੀ ਜਿਹੜੀ ਕੀਤੀ ਗਈ ਸੀ, ਟੋਟਲ ਸਾਰਾ ਕੁਝ ਰਿਕਵਰ ਕਰ ਲਿਆ ਗਿਆ ਜਾਂ ਕੁਝ?
ਸਰ, ਜਿਹੜਾ ਗੋਲਡ ਹੈਗਾ ਜੀ, ਉਹ ਵੀ ਬਰਾਮਦ?
ਦੇਖੋ, ਇਹਨਾਂ ਦੇ ਵਿੱਚ ਹਜੇ ਦੋ ਮਤਲਬ ਗ੍ਰਿਫਤਾਰ ਕਰਨ ਵਾਲੇ ਬਾਕੀ ਹੈਗੇ, ਜੋ ਪੁੱਛਗਿੱਛ ਮੁਤਾਬਕ ਜਿਹੜੇ ਹੈਗੇ ਆ ਦੋ ਜਿਹੜੇ ਹੋਰ ਦੋਸ਼ੀ ਹੈਗੇ ਆ ਉਹਨਾਂ ਦੇ ਕੋਲ ਹੈਗਾ ਜੀ।
ਚੋਰੀ ਦਾ ਸਮਾਨ ਸਾਰਾ ਬਰਾਮਦ ਹੋ ਗਿਆ?
ਜਿਹੜਾ ਮੋਟਰਸਾਈਕਲ ਤੇ ਮੋਬਾਈਲ ਗਿਆ ਸੀਗਾ ਉਹ ਹੋ ਗਿਆ, ਜਿਹੜਾ ਸੋਨੇ ਦੀਆਂ ਆਈਟਮਸ ਹੈਗੀਆਂ ਉਹ ਦੂਸਰੇ ਬੰਦਿਆਂ ਕੋਲ ਹੈ, ਜਿਹੜੇ ਜਦੋਂ ਫੜੇ ਜਾਣਗੇ ਉਹ ਫਿਰ ਗ੍ਰਿਫਤਾਰ।
ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਦੋਨੇ ਜਿਹੜੇ ਹੈਗੇ ਆ ਛੇਹਰਟੇ ਦੇ ਇਹ ਛੇਹਰਟੇ ਏਰੀਏ ਦੇ ਰਹਿਣ ਵਾਲੇ ਹੈਗੇ ਨੇ।
ਇਹਨਾਂ ਵੱਲੋਂ ਰੇਕੀ ਕੀਤੀ ਗਈ ਸੀ ਪਹਿਲੇ ਜਾਂ ਕਿਸ ਤਰੀਕੇ ਨਾਲ?
ਇਹਨਾਂ ਦੇ ਵਿੱਚੋਂ ਇੱਕ ਉਸ ਮੁਹੱਲੇ ਦੇ ਵਿੱਚ ਕਾਫੀ ਜਾਣ ਪਛਾਣ ਸੀਗੀ, ਉਹਨੂੰ ਪਤਾ ਸੀਗਾ ਵੀ ਇੰਨੇ ਕੁ ਵਜੇ ਜਿਹੜੇ ਅੱਜ ਵਿਆਹ 'ਤੇ ਜਾਣਾ, ਇਹ ਤਿਆਰ ਹੈਗਾ ਅਤੇ ਇਹਨਾਂ ਦੇ ਕੋਲ ਗੋਲਡ ਹੋਏਗਾ ਤਾਂ ਉਸ ਹਿਸਾਬ ਨਾਲ ਹੈਗਾ।
ਸੀਸੀਟੀਵੀ ਵੀ ਪੁਲਿਸ ਕੋਲ ਇਹਨਾਂ ਦੀ ਉਸ ਵੇਲੇ ਦੀ?
ਹਾਂਜੀ,
ਸੀਸੀਟੀਵੀ ਵੀ ਮਿਲੀ ਹੈ ਕੋਈ?
ਉਦੋਂ ਮੌਕੇ ਤੋਂ ਹੀ ਲਈ ਸੀਗੀ ਜੀ ਇਹਨਾਂ ਦੀ ਜਦੋਂ ਕੀਤੀ ਗਈ ਜੀ, ਉਦੋਂ ਸੀਸੀਟੀਵੀ ਤੋਂ ਹੀ ਇਹਨਾਂ ਦੀ ਜਿਹੜੀ ਹੈਗੀ ਆ ਉਸ ਤੋਂ ਬਾਅਦ ਟੈਕਨੀਕਲ ਅਸਿਸਟੈਂਸ ਦੇ ਨਾਲ ਕਾਫੀ ਲੀਡ ਇਹਨਾਂ ਦੀ ਜਿਹੜੀ ਹੈ ਕੀਤੀ ਗਈ ਸੀ।
ਸਰ, ਪਲਾਨ ਕਿਵੇਂ ਬਣਾਇਆ ਇਹਨਾਂ ਨੇ, ਮਤਲਬ ਕੀ ਕਿਸ ਤਰ੍ਹਾਂ ਕੀ ਕੀਤਾ ਉਹਨਾਂ ਨੇ?
ਦੇਖੋ, ਇਹ ਜਿਹੜੇ ਇਹਨਾਂ ਦੇ ਵਿੱਚੋਂ ਇੱਕ ਬੰਦੇ ਨੂੰ ਪਤਾ ਸੀਗਾ ਕਿ ਇਹਨਾਂ ਦੇ ਇੱਕ ਇੱਕ ਨਾ ਬੇਸਿਕਲੀ ਘਰ ਇਹਨਾਂ ਦਾ ਜਿਹੜਾ ਸੀਗਾ ਬਹੁਤ ਪਿੱਛੇ ਖੇਤਾਂ ਦੇ ਵਿੱਚ ਹੈਗਾ। ਜੇ ਤੁਸੀਂ ਮੌਕਾ ਵੇਖਿਆ ਹੋਵੇ ਤਾਂ ਛੇਹਰਟੇ ਦੇ ਬਹੁਤ ਜਾ ਆਊਟਸਕਰਟਸ 'ਤੇ ਜਾ ਕੇ ਹੈਗਾ, ਔਰ ਉੱਥੇ ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਦੇ ਘਰ ਨਾ ਕੋਈ ਵਿਆਹ ਸੀਗਾ। ਸੋ ਨਾਰਮਲੀ ਜਦੋਂ ਵਿਆਹ ਹੁੰਦਾ ਤਾਂ ਹਰ ਜਿੰਨੇ ਵੀ ਘਰ ਦੇ ਵਿੱਚ ਹੁੰਦੇ ਆ ਉਹ ਗਹਿਣੇ ਸਾਰੇ ਪਾ ਕੇ ਉਸ ਇਹਨਾਂ ਨੂੰ ਆਈਡੀਆ ਸੀਗਾ ਕਿ ਦਸ ਪੰਦਰਾਂ ਮਿੰਟਾਂ ਤੱਕ ਨਿਕਲ ਰਹੇ ਨੇ। ਸੋ ਇਹਨਾਂ ਨੇ ਉਸ ਟਾਈਮ ਹੀ ਉਹਨਾਂ 'ਤੇ ਘਰ ਦੇ ਉੱਤੇ ਜਿਹੜਾ ਹੈਗਾ ਅਟੈਕ ਕੀਤਾ ਸੀਗਾ, ਕਿ ਇਹਨਾਂ ਨੂੰ ਪਤਾ ਸੀਗਾ ਕਿ ਇਸ ਟਾਈਮ ਇਹਨਾਂ ਦੇ ਕੋਲ ਜਿਹੜੇ ਹੈ ਗੋਲਡ ਦੇ ਔਰਨਾਮੈਂਟਸ ਅਤੇ ਮੋ ਮੋਟਰਸਾਈਕਲ ਵੀ ਇਹ ਬਾਹਰ ਹੀ ਖੜ੍ਹਾ ਕੀਤਾ ਹੋਇਆ ਸੀ ਅਤੇ ਮੋਬਾਈਲ ਸੀਗਾ ਇਹਨਾਂ ਨੇ ਨਵਾਂ ਲਿਆ ਜਿਹੜਾ, ਉਹ ਵੀ ਸਨੈਚ ਕਰਕੇ ਲੈ ਗਏ।
ਸਰ, ਤਿੰਨ ਮੋਬਾਈਲ ਖੋਹ ਹੋਏ, ਇੱਕ ਮੋਬਾਈਲ ਬਰਾਮਦ ਹੋਇਆ।
ਬਾਕੀ ਜਿਹੜੇ ਹੈਗੇ ਦੋ ਬੰਦੇ ਹਜੇ ਫੜਨ ਵਾਲੇ ਹੈਗੇ ਨੇ ਜੀ, ਉਹਨਾਂ ਦੇ ਕੋਲ ਹੈਗੇ ਜੀ।
ਸਰ, ਕਿੰਨਾ ਅ, ਸਮਝ ਲਓ ਕਿ ਕਾਫੀ ਦਹਿਸ਼ਤ ਸੀਗੀ ਇਸ ਨੂੰ ਲੈ ਕੇ, ਇੱਕ ਘਰ ਦੇ ਅੰਦਰ ਵੜ ਕੇ ਲੁੱਟ ਕਰ ਲਈ ਗਈ।
ਜੀ। ਦੇਖੋ, ਛੇਹਰਟਾ ਦਾ ਜਿਹੜਾ ਏਰੀਆ ਹੈਗਾ ਬੜਾ ਜਿਹੜਾ ਤੁਹਾਨੂੰ ਪਤਾ ਹੈਗਾ ਥੋੜ੍ਹਾ ਜਿਹਾ ਆਪਣੇ ਲੋਅਰ ਮਿਡਲ ਕਲਾਸ ਨੂੰ ਬਿਲੋਂਗ ਕਰਦਾ ਹੈਗਾ। ਸੋ ਇਸ ਕਿਸੇ ਵੀ ਵਿਅਕਤੀ ਦੇ ਨਾਲ ਇਹੋ ਜਿਹਾ ਜਿਹੜਾ ਹੋ ਜਾਣਾ ਉਹਦੇ ਲਈ ਕਾਫੀ ਸੈਂਸੇਸ਼ਨਲ ਹੁੰਦਾ ਆ, ਔਰ ਇਹ ਮੁਕੱਦਮਾ ਜਿਹੜਾ ਚਲੋ ਟਰੇਸ ਹੋ ਗਿਆ, ਇਹਦੇ ਨਾਲ ਲੋਕਾਂ ਨੂੰ ਸੈਂਸ ਆਫ ਸਿਕਿਉਰਿਟੀ ਜਿਹੜੀ ਆ ਜ਼ਰੂਰ
ਤੇ ਬਾਕੀ ਹੋਰ ਵੀ ਮੁੰਡੇ, ਉਹਨਾਂ ਤੋਂ ਵੀ ਕੋਈ ਪਰਚੇ ਪੁਰਚੇ ਹੈਗੇ ਪਹਿਲੇ ਵਾਲੇ ਵੀ?
ਦੋ ਜਿਹੜੇ ਇਹਨਾਂ ਦੇ ਵਿੱਚ ਜਿਹੜਾ ਪਰਮਜੀਤ ਹੈਗਾ, ਇਹ 'ਤੇ ਆਲਰੇਡੀ ਪਹਿਲਾਂ ਇੱਕ ਐਨਡੀਪੀਸੀ ਐਕਟ ਦਾ ਪਰਚਾ ਹੈ।
ਤੇ ਹੋਰ ਕੋਈ ਇਹਨਾਂ ਕੋਲ ਰਿਕਵਰੀ ਹੁੰਦੀ ਆ, ਹੋਰ ਕੋਈ ਵਾਰਦਾਤਾਂ ਜਿਹੜੀ ਕੀਤੀਆਂ ਹੋਣ ਇਹਨਾਂ ਨੇ?
ਦੇਖੋ, ਜਿਹੜੇ ਆ ਦੋ ਫੜੇ ਆ, ਇਹਨਾਂ ਕੋਲ ਤਾਂ ਇਹੀ ਹਜੇ ਤੱਕ ਹੈਗਾ। ਬਾਕੀ ਜਿਹੜੇ ਦੋ ਫੜਨ ਵਾਲੇ ਹੈਗੇ ਆ, ਉਹ ਜਦੋਂ ਫੜਾਂਗੇ, ਉਹਨਾਂ ਦੀ ਪੁੱਛਗਿੱਛ ਤੋਂ ਜੋ ਵੀ ਹੋਏਗਾ ਫਿਰ ਉਹ ਤੁਹਾਨੂੰ ਦੱਸ।
ਸਰ, ਇਹਨਾਂ ਦੀ ਕਿੰਨੀ ਕੁ ਉਮਰ ਹੈਗੀ ਸੀ?
ਇਹਨਾਂ ਦੀ ਉਮਰ ਕਰੀਬ ਹੈਗੀ ਆ ਜੀ ਪੱਚੀ ਕੁ ਸਾਲ ਹੈਗੀ ਆ ਜੀ, ਪੱਚੀ ਵੀਹ ਪੱਚੀ ਸਾਲ।
ਨਵਾਂ ਹੀ ਗੈਂਗ ਬਣਾਇਆ ਸੀ ਕਿ ਵੈਸੇ ਹੀ ਅੱਜ ਮਤਲਬ ਚਲਦੇ ਚਲਦੇ ਹੀ ਲੁੱਟ ਕਰ ਲਈ ਇਹਨਾਂ ਨੇ?
ਨਹੀਂ, ਇਹਨਾਂ ਦਾ ਗੈਂਗ ਹੀ ਤੁਸੀਂ ਕਹਿ ਸਕਦੇ ਹੋ, ਆਪਸ ਦੇ ਵਿੱਚ ਚਾਰੇ ਮਿਲੇ ਹੋਏ ਨੇ ਜੀ।
ਕੋਈ ਡਰੱਗ ਐਡਿਕਟ ਵੀ ਹੈਗਾ ਜੀ ਇਹਨਾਂ 'ਚ?
ਨਹੀਂ, ਹਜੇ ਤੱਕ ਤਾਂ ਐਸੀ ਗੱਲ ਨਹੀਂ, ਬਾਕੀ ਪੁੱਛਗਿੱਛ ਕਰਕੇ ਦੱਸਾਂਗੇ।
ਠੀਕ ਹੈ ਜੀ, ਠੀਕ, thank you.
Okay ਜੀ, thank you.
Sir, ਇੱਕ ਫੋਟੋ ਕਰੋ। ਸਰ ਸਾਹਿਬ, ਥੋੜਾ ਨਾਲ ਆਉਣਾ ਜੀ।
ਪਰਚੇ ਕਿੰਨੇ ਮਿਲੇ?